ਨੇ ਤੇਰੇ ਭਰਾ ਨੇ ਡੇਢ ਲੱਖ ਜੋੜ ਲਿਆ, ਆਈਫੋਨ ਸਤਾਰਾਂ ਪ੍ਰੋ ਮੈਕਸ ਲਿਆਉਣ ਲੱਗਿਆ।
ਹਾਂ। ਅੱਛਾ, ਉਹ ਮੈਂ ਵੀ ਡੇਢ ਲੱਖ ਜੋੜ ਲਿਆ, ਮੈਂ ਤਾਂ ਸਿਰੇ ਵਾਲੀ ਮੱਝ ਲੈਣ ਲੱਗਿਆ।
ਹਾਂ। ਹਾਂ। ਹੈਂ?
ਹਾਂ।
ਉਹ ਜਾ ਜੱਬਲਾ ਆ, ਤੂੰ ਵੀ ਆਈਫੋਨ ਸਤਾਰਾਂ ਪ੍ਰੋ ਮੈਕਸ ਲਾਣਾ ਸੀ, ਤੇਰਾ ਰੋਹ ਪੈਣਾ ਸੀ।
ਉਹ ਨਹੀਂ, ਉਹ ਤੈਨੂੰ ਨਹੀਂ ਪਤਾ, ਉਹ ਆਈਫੋਨ ਸਤਾਰਾਂ ਲੈ ਤਾਂ ਲੈਂਦਾ ਤੂੰ ਤੇ ਦੋ ਸਾਲਾਂ ਬਾਅਦ ਉਹਨੇ ਟੁੱਟ ਜਾਣਾ ਸੀ, ਦੋ ਸਾਲਾਂ ਬਾਅਦ ਮੇਰੀ ਮੱਝ ਨੇ ਦੋ ਕੱਟੇ ਦੇ ਦੇਣੇ ਸੀ। ਲੈ ਤੇ ਹੋਰ ਸੁਣ, ਦੋ ਸਾਲਾਂ ਬਾਅਦ ਤੇਰੀ ਫੋਨ ਦੀ ਕੀਮਤ ਘਟ ਜਾਣੀ ਸੀ ਤੇ ਮੇਰੀ ਡੇਢ ਲੱਖ ਦੀ ਮੱਝ ਨੇ ਤਿੰਨ ਲੱਖ ਦੀ ਹੋ ਜਾਣਾ ਸੀ ਤੇ ਲੱਖ ਲੱਖ ਦੇ ਉਹਦੇ ਕੱਟੇ ਵਿਕ ਜਾਣੇ ਸੀ ਤੇ ਪੰਜ ਲੱਖ ਰੁਪਇਆ ਮੇਰਾ ਵੱਟ ਤੇ ਪਿਆ ਸੀ।
ਹੂੰ।
ਹਜੇ ਖੜ ਜਾ, ਹਜੇ ਤੂੰ ਹੋਰ ਸੁਣ। ਤੂੰ ਆਪਦੇ ਮੋਬਾਈਲ ਦਾ ਰੀਚਾਰਜ ਕਰਾਉਣਾ ਸੀ ਨਾ, ਉਹਦਾ ਵੀ ਖਰਚਾ ਆਉਣਾ ਸੀ ਤੇ ਮੇਰੀ ਮੱਝ ਨੇ ਹਜ਼ਾਰ ਰੁਪਏ ਦਾ ਦੁੱਧ ਦਿਹਾੜੀ 'ਚ ਦੇ ਦੇਣਾ ਸੀ ਤੇ ਨਾਲੇ ਦਾ ਮੈਂ ਦੁੱਧ ਵੇਚਦਾ ਚਾਰ ਰੁਪਏ ਆਉਂਦੇ ਤੇ ਨਾਲੇ ਬਾਈ ਉਹੀ ਦੁੱਧ ਪੀ ਕੇ ਮੇਰੇ 'ਚ ਤਾਕਤ ਆਉਂਦੀ। ਲੈ ਮਿੱਤਰਾ, ਇਦੂ ਬਾਅਦ ਇੱਕ ਸਵਾਦ ਵਾਲੀ ਗੱਲ ਹੋਰ ਸੁਣ। ਤੂੰ ਤੂੰ ਮੋਬਾਈਲ ਵੇਚੇਗਾ ਨਾ, ਤੂੰ ਮੱਝ ਨਹੀਂ ਲੈ ਸਕਦਾ, ਪਰ ਮੈਂ ਮੱਝ ਵੇਚ ਕੇ ਮੋਬਾਈਲ ਜ਼ਰੂਰ ਲੈ ਸਕਦਾ। ਤਾਂ ਕਰ ਗੱਲ ਹੁਣ, ਵੱਡਾ ਰੋਹ ਬਣਾਉਂਦਾ ਸੀ ਨਾ। ਲੈ ਫੋਨ ਹੁਣ, ਲੈ ਫੋਨ, ਲੈ ਫੋਨ।
ਮੈਂ ਨਹੀਂ ਲਾਉਣਾ ਯਾਰ।
ਇਹ ਹੁੰਦਾ ਮਿੱਤਰਾ ਰੋਬ। ਜਾਨਾ ਕਿੱਧਰ ਹੁਣ? ਖੜ, ਲੈ ਮੋਬਾਈਲ।